ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਚਾਲ? ਠੀਕ ਠਾਕ ਭਰਾ ਮੇਰੇ? ਮੈਂ ਤੁਹਾਡਾ ਆਪਣਾ ਗੁਰਸੇਵਕ ਸਿੰਘ ਪੰਡੋਰੀ। ਸੋ ਬਹੁਤ ਜ਼ਰੂਰੀ ਬੇਨਤੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿ ਮਿਤੀ ਪੰਜ, ਛੇ, ਸੱਤ ਤੇ ਅੱਠ ਜੂਨ ਨੂੰ ਪਿੰਡ D D F C ਜ਼ਿਲ੍ਹਾ ਤਰਨਤਾਰਨ ਵਿਖੇ ਇੱਕ ਬਹੁਤ ਸ਼ਾਨਦਾਰ seven side day night all open football cup ਹੋ ਰਿਹਾ, ਜਿਸ ਵਿੱਚ ਬਹੁਤ ਚੋਟੀ ਦੀਆਂ ਟੀਮਾਂ ਭਾਗ ਲੈ ਰਹੀਆਂ। ਸਾਰੇ ਦਰਸ਼ਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਕਿ ਆਪਾਂ ਪਿੰਡ D D F C ਵਿਖੇ ਟੂਰਨਾਮੈਂਟ ਤੇ ਪਹੁੰਚ ਕੇ ਰੌਣਕਾਂ ਨੂੰ ਵਧਾਉਣਾ ਹੈ। ਬਹੁਤ ਵਧੀਆ, ਬਹੁਤ ਚੰਗੇ ਪਲੇਅਰ ਆ ਰਹੇ ਹਨ। ਸਾਰੇ ਉੱਥੇ ਪਹੁੰਚੋ। Football Update Punjab YouTube channel ਤੇ ਸਾਰਾ ਟੂਰਨਾਮੈਂਟ ਲਾਈਵ ਹੋਏਗਾ ਤੇ ਵੱਧ ਤੋਂ ਵੱਧ ਵੀਰ ਜਿਹੜੇ ਦੇਸ਼ਾਂ ਦੇ ਵਿੱਚ ਬੈਠੇ ਹਨ, ਉਹ ਲਾਈਵ ਵੇਖ ਸਕਦੇ ਹਨ। ਧੰਨਵਾਦ ਸਾਰੇ ਵੀਰਾਂ ਦਾ।